ਹਾਂਜੀ ਦੋਸਤੋ, ਇਸ ਵਕਤ ਮੈਂ ਖੜ੍ਹਾ ਹੈਗਾ ਜਲੰਧਰ ਨਕੋਦਰ ਰੋਡ ਦੇ ਉੱਪਰ ਤੇ ਇਹ ਪਿੰਡ ਹੈਗਾ ਮੁੱਧਾਂ, ਤੇ ਜਿਹਦੇ ਲਾਗਿਓਂ ਜਿਹੜੀ ਇਹ ਵਾਲੀ ਵੇਈਂ ਲੰਘਦੀ ਆ। ਤੇ ਇਹ ਜਿਹੜੀ ਵੇਈਂ ਆ, ਇਹਨੇ ਆਪਣਾ ਬਹੁਤ ਹੀ ਮਤਲਬ ਭਿਆਨਕ ਰੂਪ ਇਸ ਟਾਈਮ ਅਖਤਿਆਰ ਕੀਤਾ ਹੋਇਆ ਤੇ ਪਾਣੀ ਜਿਹੜਾ ਬਹੁਤ ਭਾਰੀ ਮਾਤਰਾ ਦੇ ਵਿੱਚ ਵੇਈਂ ਦੇ ਵਿੱਚ ਆਇਆ ਹੋਇਆ, ਕਿਉਂਕਿ ਸਾਰੇ ਜਲੰਧਰ ਸ਼ਹਿਰ ਦਾ ਤੇ ਹੋਰ ਆਸੇ-ਪਾਸੇ ਦਾ ਜਿਹੜਾ ਪਾਣੀ ਆ, ਉਹ ਮੀਂਹ ਦਾ ਜਿੰਨਾ ਵੀ ਪਾਣੀ ਉਹ ਸਾਰਾ ਇਹਦੇ ਵਿੱਚ ਹੀ ਆਉਂਦਾ ਹੈਗਾ। ਮਤਲਬ ਦੂਰ ਦੂਰ ਤੱਕ ਆ ਜਿਹੜੇ ਖੇਤ ਸੀ ਨਾਲ, ਉਹ ਸਾਰੇ ਮਤਲਬ ਪਾਣੀ ਨੇ ਕਵਰ ਕਰ ਲਏ ਹੋਏ ਆ। ਤੇ ਸਭ ਤੋਂ ਵੱਡਾ ਨੁਕਸਾਨ ਇਹ ਜਿਹੜੇ ਇੱਥੇ ਵਿਚਾਰੇ ਗਰੀਬ ਲੋਕ ਰਹਿੰਦੇ ਸੀ, ਕੁਛ ਝੁੱਗੀਆਂ ਵਾਲੇ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਵਿਚਾਰਿਆਂ ਨੇ ਛੋਟੇ ਛੋਟੇ ਘਰ ਬਣਾਏ ਸੀ ਆਪਣੇ ਪਾ ਕੇ ਤਰਪਾਲਾਂ ਵਗੈਰਾ, ਕੁਛ ਪੱਕੇ ਮਕਾਨ ਵੀ ਬਣਾਏ ਸੀ ਇਹਨਾਂ ਨੇ, ਉਹ ਸਾਰੇ ਜਿਹੜੇ ਉਹ ਪਾਣੀ 'ਚ ਡੁੱਬ ਚੁੱਕੇ ਆ। ਇਹਨਾਂ ਡੁੱਬੇ ਹੋਏ ਮਕਾਨਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜਿਹੜਾ ਪਾਣੀ ਹੈਗਾ ਆ।